ਆ ਕਰ ਲਓ ਇਹਨਾਂ ਦੀ ਫੋਟੋ। ਹੋ ਜਾਓ ਜਥੇਦਾਰ ਜੀ।
ਕਰ ਦਿਓ ਜੀ। Thank you ਵੀਰੇ। ਆਜੋ, ਸਤਿ ਸ਼੍ਰੀ ਅਕਾਲ ਜੀ। ਆਜੋ।
ਜਿਹਦੀ ਕਮਾਂਡ ਨੌਜਵਾਨ ਆਗੂ ਆਪਣਾ ਕਾਕਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਕਰ ਰਿਹਾ। ਸਭ ਤੋਂ ਵੱਧ ਲੀਡ ਆਪਾਂ ਇੱਥੋਂ ਦਈਏ। ਸੋ ਇਸ ਕਰਕੇ ਤੁਹਾਨੂੰ ਗੁਜ਼ਾਰਿਸ਼ ਹੈ ਸਾਰੀ, ਉਹਨਾਂ ਵੱਲੋਂ ਵੀ ਬੇਨਤੀ ਕਰਦਾ, ਤਕੜੇ ਹੋ ਕੇ ਸ਼੍ਰੀ ਐਨ ਕੇ ਸ਼ਰਮਾ ਜੀ ਨੂੰ। ਮੈਂ ਐਨ ਕੇ ਸ਼ਰਮਾ ਜੀ ਬਾਰੇ ਵੀ ਦੱਸ ਦਿਆਂ, ਵੈਸੇ ਤਾਂ ਮੇਰੇ ਤੋਂ ਪਹਿਲਾਂ ਆਗੂਆਂ ਨੇ ਤੁਹਾਨੂੰ ਦੱਸਿਆ ਹੋਊਗਾ, ਬਹੁਤ ਹੀ ਸਾਰਥਕ ਆਗੂ ਨੇ, ਬੜੇ ਸਿਆਣੇ, ਪੜ੍ਹੇ ਲਿਖੇ ਤੇ ਸਭ ਤੋਂ ਵੱਡੀ ਗੱਲ ਕਿ ਇਮਾਨਦਾਰ ਤੇ ਕੰਮ ਕਰਨ ਦੀ ਸਮਰੱਥਾ ਇਹਨਾਂ ਦੇ ਵਿੱਚ। ਜੋ ਇਹਨਾਂ ਦੀ ਕਾਰਗੁਜ਼ਾਰੀ ਆਪਣੇ ਹਲਕਿਆਂ ਦੇ ਵਿੱਚ ਆ, ਦੋ ਵਾਰ ਐਮਐਲਏ ਰਹੇ, ਮੰਤਰੀ ਵੀ ਰਹੇ, ਤੇ ਸਭ ਤੋਂ ਵੱਡੀ ਗੱਲ ਵਫਾਦਾਰੀ। ਅੱਜ ਵਫਾਦਾਰੀ ਵੀ ਜਿਹੜੀ ਆ ਕਿ ਨਹੀਂ, ਆਪਾਂ ਦੇਖ ਰਹੇ ਹਾਂ ਨਾ, ਕੋਈ ਪਾਰਟੀ ਕਾਂਗਰਸ ਦੇ ਵਿੱਚ ਉਮੀਦਵਾਰ ਬੀਜੇਪੀ ਦਾ ਬਣ ਰਿਹਾ, ਕੋਈ ਆਮ ਆਦਮੀ ਪਾਰਟੀ ਦਾ ਉਮੀਦਵਾਰ ਕਾਂਗਰਸ ਦਾ ਬਣ ਰਿਹਾ।
ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆ, ਬਹੁਤ ਹੀ ਸਤਿਕਾਰਯੋਗ ਸਾਡੇ ਐਸਜੀਪੀਸੀ ਦੇ ਮੈਂਬਰ ਗੁਰਦੀਪ ਸਿੰਘ ਜੀ ਭਾਣੋ ਖੇੜੀ। ਭਾਣੋ ਖੇੜੀ ਮੇਰੇ ਨਾਨਕੇ ਆ, ਮੇਰੇ ਮਾਮਾ ਜੀ ਲੱਗਦੇ ਆ ਗੁਰਦੀਪ ਜੀ। ਤਿਲਕ ਰਾਜ ਜੀ ਬੈਠੇ ਆ, ਸਾਰੇ ਆ, ਅੱਧਾ ਪਿੰਡ ਮੇਰੇ ਨਾਨਕਿਆਂ ਦਾ ਹੀ ਬੈਠੇ ਆ ਇੱਥੇ ਤਕਰੀਬਨ। ਸੋ ਮੇਰੇ ਹਲਕੇ ਤੋਂ ਸਾਰੇ ਹੀ ਆਏ ਹੋਏ ਆ, ਇਕਬਾਲ ਜੀ, ਸਾਰੀ ਟੀਮ, ਪਰਮਿੰਦਰ ਜੀ, ਸਾਰੇ ਹੀ ਬੈਠੇ ਆ। ਔਰ ਲਖਵੀਰ ਸਿੰਘ ਜੀ ਮੈਂਬਰ ਬਲਾਕ ਸੰਮਤੀ, ਹਰਜੀਤ ਸਰਪੰਚ, ਦਵਿੱਦੀਪਾਲ, ਰਣਧੀਰ ਸਿੰਘ ਜੀ, ਵਰਿੰਦਰ ਸਿੰਘ ਜੀ, ਕੁਲਦੀਪ ਸਿੰਘ ਜੀ, ਬਲਵੰਤ ਸਿੰਘ ਮਲਕਪੁਰ ਜੀ, ਗੁਰਜਿੰਦਰ ਸਿੰਘ ਕਰਨਪੁਰ, ਜੋਗਿੰਦਰ ਸਿੰਘ ਪੰਛੀ ਪ੍ਰਧਾਨ ਦਲਿਤ ਫਰੰਟ, ਕਸ਼ਮੀਰਾ ਸਿੰਘ ਜੀ ਸਾਡੇ ਸਤਿਕਾਰਯੋਗ ਮੈਂਬਰ ਜਨਰਲ ਕੌਂਸਲ। ਉਹ ਸਾਰੇ ਹੀ ਮੈਂ ਨਾਂ ਲਵਾਂਗਾ ਤਾਂ ਥੋੜ੍ਹੇ ਬਹੁਤੇ, ਅੱਜ ਪਹਿਲੀ ਵਾਰੀ ਆਇਆ, ਘੱਟ ਹੀ ਪਤਾ ਮੈਨੂੰ, ਤੇ ਕੁਝ ਰਹਿ ਵੀ ਜਾਂਦੇ ਆ। ਬਹੁਤ ਸਾਰੇ ਮੇਰੇ ਆਪਣੇ ਆ, ਮੇਰੇ ਹਲਕੇ ਤੋਂ ਸਾਰੇ ਹੀ ਪਰਿਵਾਰ ਦੇ ਮੈਂਬਰ ਇੱਥੇ। ਤੁਹਾਨੂੰ ਬੇਨਤੀ ਕਰਨਾ ਹੀ ਆ, ਮੇਰੀ ਬੇਨਤੀ ਆ ਵੀ 1 ਜੂਨ ਨੂੰ ਵੋਟਾਂ ਪੈਣੀਆਂ। ਆਪਣੇ ਇੰਡੀਆ 'ਚ, ਪੰਜਾਬ 'ਚ ਵਿਕਾਸ ਦੇ ਨਾਂ ਤੇ ਜਿਹੜੀ ਵੋਟਾਂ ਨਹੀਂ ਮੰਗੀਆਂ ਜਾਂਦੀਆਂ, ਲੋਕਾਂ ਨੂੰ ਇਮੋਸ਼ਨਲ ਕਰਕੇ ਝੂਠ ਬੋਲ ਕੇ ਜਿਹੜੀਆਂ ਵੋਟਾਂ ਮੰਗੀਆਂ ਜਾ ਰਹੀਆਂ। ਮੇਰੀ ਤੁਹਾਨੂੰ ਬੇਨਤੀ ਆ ਵੀ ਕੋਈ ਵੀ ਤੁਹਾਡੇ ਕੋਲ ਵੋਟ ਮੰਗਣ ਆਏ, ਕੋਈ ਆਏ, ਚਾਹੇ ਮੈਂ ਵੀ ਆਵਾਂ, ਤੁਸੀਂ ਦੋ ਚੀਜ਼ਾਂ ਜੇ ਚੈੱਕ ਕਰੋਗੇ ਨਾ ਜੀ, ਇੱਕ ਪਾਰਟੀ ਦਾ ਕਿਰਦਾਰ, ਪਾਰਟੀ ਦੀ ਕਾਰਗੁਜ਼ਾਰੀ, ਕੈਂਡੀਡੇਟ ਦਾ ਕਿਰਦਾਰ, ਕੈਂਡੀਡੇਟ ਦੀ ਕਾਰਗੁਜ਼ਾਰੀ। ਜੇ ਆਪਾਂ ਦੋਨੇ ਚੀਜ਼ਾਂ ਚੈੱਕ ਕਰਕੇ ਵੋਟਾਂ ਪਾਉਂਗੇ ਨਾ, ਫਿਰ ਹਰੇਕ ਉਮੀਦਵਾਰ ਨੂੰ ਤੁਹਾਡੇ ਕੋਲ ਵੋਟਾਂ ਤੋਂ ਬਾਅਦ ਆਉਣਾ ਪੈਣਾ, ਉਹਨੂੰ ਕੰਮ ਕਰਨੇ ਪੈਣੇ, ਉਹਨੂੰ ਆਪਣੇ ਕੰਮ ਗਿਣਾਉਣੇ ਪੈਣੇ ਆ। ਨਹੀਂ ਤਾਂ ਹੁੰਦਾ ਕਿਆ ਆ, ਆਪਣੇ ਪੰਜਾਬੀਆਂ ਨਾਲ ਹੁਣ ਦੋ ਵਾਰੀ ਤਾਂ ਲਗਾਤਾਰ ਠੱਗੀ ਹੋਈ ਨਾ ਜੀ।
ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਆ ਕਿਹਾ ਤਾ? ਸਾਰਾ ਕਰਜ਼ਾ ਮਾਫ ਕਰ ਦਿਊਂ, ਆਟਾ ਦਾਲ ਨਾਲ ਘਿਓ, ਚਾਹ, ਚੀਨੀ ਦੇ ਦਿਊਂ, ਸ਼ਗਨ ਸਕੀਮ 51,000 ਦੇ ਦਿਊਂ, ਪੈਨਸ਼ਨ 3100 ਦੇ ਦਿਊਂ, ਸਾਈਕਲ ਦੇਗਾ ਅਕਾਲੀ, ਮੈਂ ਸਕੂਟੀ ਵੀ ਦੇ ਦੂੰਗਾ ਗਾ, ਘਰ ਘਰ ਨੌਕਰੀ ਦੇ ਦਿਊਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਕੀ ਨਾਮ ਹੈ ਜੀ?
ਰਣਧੀਰ ਸਿੰਘ ਜੀ।
ਰਣਧੀਰ ਸਿੰਘ ਜੀ, ਅੱਜ ਐਨ ਕੇ ਸ਼ਰਮਾ ਜੀ ਆਏ ਆ ਤੁਹਾਡੇ ਪਿੰਡ।
ਹਾਂਜੀ।
ਪਿੰਡ ਕਿਹੜਾ ਪਹਿਲਾਂ ਬਹੁਤ ਪਤਾ?
ਸਾਡਾ ਪਿੰਡ ਕਰਨਪੁਰ ਹੈ ਜੀ।
ਅੱਜ ਤੁਹਾਡੇ ਪਿੰਡ ਆਏ ਆ ਤਾਂ ਐਨ ਕੇ ਸ਼ਰਮਾ ਜੀ ਕੀ ਦਾ ਹੰਕਾਰਾ ਮਿਲਿਆ?
ਹਾਂਜੀ, ਹੁੰਗਾਰਾ ਬਹੁਤ ਵਧੀਆ ਮਿਲਿਆ ਜੀ। ਤੁਹਾਡੇ ਸਾਹਮਣੇ ਇਕੱਠ ਦੇਖੋ ਕਿੰਨਾ ਹੋਇਆ। ਅਸੀਂ ਸਭ ਅਕਾਲੀ ਦਲ ਨਾਲ ਆ, ਸ਼ੁਰੂ ਤੋਂ ਹੀ ਆਏ, ਅੱਗੇ ਵੀ ਇਕੱਠੇ ਰਹੇਂਗੇ ਜੀ। ਸਾਰੀ ਵੋਟਾਂ ਰਲ ਮਿਲ ਕੇ ਪਾਵਾਂਗੇ, ਸਾਰਿਆਂ ਨੂੰ ਪਵਾਵਾਂਗੇ ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਅੱਜ ਦੇ ਦਿਨ ਦੇ ਉੱਤੇ?
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਵਧੀਆ ਉਹ ਆ ਅਕਾਲੀ ਦਲ ਆਪਣੇ ਵੋਟ ਪਾਵਾਂਗੇ ਜੀ, ਵੱਧ ਤੋਂ ਵੱਧ ਵੋਟ ਪਵਾਵਾਂਗੇ। ਆਪਣੀ ਸਾਡੀ ਵਧੀਆ ਪਾਰਟੀ ਹੈ ਜੀ।
ਕੀ
ਵੋਟਰਾਂ ਨੂੰ ਵੀ ਅਪੀਲ ਕਰਦਾ ਵੀ ਸਾਰੇ ਸਾਰੇ ਰਲ ਮਿਲ ਕੇ ਇਹਨੂੰ ਵੋਟ ਪਾਓ, ਸੈਂਟਰ ਤੱਕ ਅਸੀਂ ਪਹੁੰਚਾਵਾਂਗੇ।